ਜਿਹੜਾ ਮਨਦੀਪ ਸਿੰਘ ਨੂੰ ਚੋਣ ਮੈਦਾਨ 'ਚ ਉਤਾਰਨਾ, ਇਹ ਪਹਿਲਾਂ ਤੋਂ ਤੈਅ ਸੀਗਾ ਜਾਂ ਕਿਸ ਤਰੀਕੇ ਦੇ ਨਾਲ ਇਹਦੀ ਪਲੈਨਿੰਗ ਹੁੰਦੀ ਹੈ?
ਨਹੀਂ, ਪਹਿਲਾਂ ਤੋਂ ਕੋਈ ਇਦਾਂ ਦਾ ਕੋਈ ਤੈਅ ਨਹੀਂ ਸੀਗਾ। ਇਹ ਚੀਜ਼ ਹੈ ਕਿ ਹਾਲਾਤ ਹੀ ਜਦੋਂ ਇਦਾਂ ਦੇ ਬਣ ਜਾਂਦੇ ਆ, ਜਦੋਂ ਸਾਡੇ ਬੱਚਿਆਂ ਨੂੰ ਤੁਸੀਂ ਜੇਲ੍ਹਾਂ 'ਚ ਵੀ ਤੰਗ ਕਰਦੇ ਜੋ, ਉਹਨਾਂ ਨਾਲ ਹਾਲਾਤ ਇਦਾਂ ਦੇ ਪੈਦਾ ਕਰਦੇ, ਉਹਨਾਂ ਨੂੰ ਉੱਥੇ ਮਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਤੇ ਇਹ ਸਿੱਖ ਮਨਾਂ 'ਚ ਜੋ ਪਿਛਲੇ ਦਿਨੀ ਪਟਿਆਲਾ ਜੇਲ੍ਹ 'ਚ ਵਾਪਰਿਆ, ਜੋ ਉੱਤੇ ਬਹੁਤ ਵੱਡੇ ਪੱਧਰ ਤੇ ਤਸ਼ੱਦਦ ਕੀਤਾ ਗਿਆ, ਤੇ ਪਹਿਲਾਂ ਤੇ ਸਾਰੀ ਪ੍ਰਸ਼ਾਸਨ ਦੀ ਫੇਲੀਅਰ ਸੀ ਕਿ ਉਹਨਾਂ ਦੋਵਾਂ ਧਿਰਾਂ ਨੂੰ ਉੱਥੇ ਰੱਖਣ ਦੀ ਜਦੋਂ ਕਿ ਕੋਈ ਬਣਦੀ ਨਹੀਂ ਗੀ, ਤੁਕ ਹੀ ਨਹੀਂ ਬਣਦੀ, ਉਹਨਾਂ ਨੂੰ ਇਕੱਠੇ ਕੀਤਾ ਗਿਆ, ਫਿਰ ਉੱਤੇ ਹਮਲਾ ਕਰਵਾਇਆ ਗਿਆ। ਠੀਕ ਹੈ ਕਿ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹ ਥੋੜਾ ਨੌਜਵਾਨ ਸੀਗਾ ਤੇ ਉਹਨੇ ਉਹ ਸੰਭਲ ਲਿਆ। ਤੇ ਉਹੋ ਜਿਹੇ ਇੱਕ ਦੁਸ਼ਟ ਜਿਹੜਾ ਸੀਗਾ, ਜਿਹਨੇ ਸਾਡੀਆਂ ਧੀਆਂ ਭੈਣਾਂ ਬੱਚਿਆਂ ਦਾ ਬਜ਼ੁਰਗਾਂ ਤੋਂ ਲੈ ਕੇ ਬਹੁਤ ਵੱਡਾ ਉਹਨੇ ਤਸ਼ੱਦਦ ਕੀਤਾ ਸੀ ਇਸ ਇਲਾਕੇ 'ਚ ਹੀ, ਉਹ ਉਹਦੇ ਹੱਥੋਂ ਮਾਰਿਆ ਜਾਣਾ। ਤੇ ਮੇਰਾ ਖਿਆਲ ਹੈ ਕਿ ਕੌਮ ਨੂੰ ਮੁੜ ਕੇ ਉਹ 'ਤੇ ਜੋ ਕੀਤਾ ਗਿਆ, ਉਹ ਸਾਰੀ ਕੌਮ 'ਚ ਬੜਾ ਵੱਡਾ ਰੋਸ ਸੀ। ਤੇ ਕੌਮ ਫਿਰ ਇਹ ਚਾਹੁੰਦੀ ਹੈ ਕਿ ਇਹੋ ਜਿਹੇ ਜਿਹੜੇ ਸਰਕਾਰਾਂ ਦਾ ਜਿਹੜਾ ਤਸ਼ੱਦਦ ਆ, ਉਹਦਾ ਮੁਕਾਬਲਾ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਇਹਨਾਂ ਨੂੰ ਥੋੜਾ ਪਤਾ ਲੱਗੇ ਕਿ ਲੋਕ ਉਹਨਾਂ ਦੇ ਨਾਲ ਖੜੇ ਆ।